ਸਤਿ ਸ੍ਰੀ ਅਕਾਲ ਮੇਰੇ ਦੋਸਤੋ। Shree Brar ਦਾ ਨਵਾਂ Song ਆ ਗਿਆ, ਬਹੁਤ ਹੀ ਜ਼ਿਆਦਾ ਸੋਹਣਾ। ਜਾ ਕੇ ਦੇਖੋ ਉਹਦੇ ਪਲੇਟਫਾਰਮ 'ਤੇ, ਬਹੁਤ ਜ਼ਿਆਦਾ ਸੋਹਣਾ ਗੀਤ ਆ, ਬਹੁਤ ਟਾਈਮ ਬਾਅਦ ਕੱਢਿਆ। ਅਤੇ ਨਾਲ ਦੀ ਨਾਲ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ Gulab Sidhu ਦਾ ਗਾਣਾ ਆ ਗਿਆ, ਬਹੁਤ ਜ਼ਿਆਦਾ ਸੋਹਣਾ ਇਹ ਵੀ। ਇਹ Gulab Sidhu ਜਦੋਂ ਵੀ ਗੀਤ ਕੱਢਦਾ, ਅੱਤ ਹੀ ਕੱਢਦਾ। ਇੱਕ ਗੀਤ ਇਹਨੇ ਹੋਰ ਕੱਢਤਾ ਲਾਹੌਰ, ਬਹੁਤ ਜ਼ਿਆਦਾ ਗੀਤ ਸੋਹਣਾ। ਅਤੇ ਉਸ ਤੋਂ ਬਾਅਦ ਦੇਖੋ ਸੀ babbumann ਦੀ ਵੀਡੀਓ, ਪੁਰਾਣੀ ਵੀਡੀਓ ਆ, ਜੋ ਉਹਨੂੰ ਉਸਤਾਦ ਦੇ ਨਾਂ ਨਾਲ ਜਾਣਦੇ ਆ ਲੋਕੀ, ਉਹਦੀ ਪੁਰਾਣੀ ਵੀਡੀਓ ਦੇਖੀ ਜਾਂਦੇ, ਬਹੁਤ ਸੋਹਣੀਆਂ ਗੱਲਾਂ ਕਰੀ ਜਾਂਦਾ babbumann, ਉਹ ਵੀਡੀਓ ਦੇਖੋ ਤੁਸੀਂ।
ਯਾਰ ਪਰ ਨਹੀਂ ਬਾਈ, ਮੇਰੇ ਵਾਲੀ ਗੱਲ ਜਿਵੇਂ ਨਾ ਯਾਰ ਕਿ ਪਿੰਡਾਂ 'ਚ ਮੇਰੇ ਵਾਲੀ ਗੱਲ ਹੀ ਬਹੁਤ ਵੱਡੀ ਆ। 3 ਸਾਲ ਬੀਏ ਫਾਈਨਲ 'ਚ ਲਾ ਦੇਣੇ।
ਸਾਲ ਤਾਂ ਇੱਕੋ ਹੀ
ਨਹੀਂ ਨਹੀਂ, ਪਰ ਬਾਈ ਚਲੋ ਜਿਵੇਂ ਪਰਮਾਤਮਾ ਨੇ ਚਾਹਿਆ, ਜਾਣੀ ਕਿ ਬਾਈ ਆਪਾਂ ਮਾਂ ਪਿਓ ਦਾ ਨਾਮ ਨਹੀਂ ਹੁਣ ਤੱਕ ਤੇ ਨਾ ਕਦੇ ਆਪਦਾ, ਜਿੱਥੇ ਤੱਕ ਹੋਇਆ।
ਨਹੀਂ ਨਹੀਂ, ਸਭ ਕੁਝ ਕਰੋ ਪਰਦੇ ਨਾਲ, ਜੋ ਮਰਜ਼ੀ ਕਰੋ।
ਹਾਂ।
ਪਰ ਇੱਜ਼ਤ ਜ਼ਰੂਰ ਕਰੋ ਆਪਣੀ।
ਬਾਈ ਇੱਜ਼ਤ ਸਿੱਧੀ ਗੱਲ ਸੀ।
ਆ ਜਾ ਬਈ।
ਬਾਈ ਯਾਰ ਸਿੱਧੀ ਗੱਲ ਸੀ, ਅੱਜ ਰੱਬ ਮਿਲ ਗਿਆ।
ਉਹ ਕਿੱਥੇ ਰੱਬ?
ਉਹ ਨਹੀਂ ਬਾਈ ਯਾਰ, ਮਿਲ ਗਿਆ।
ਇੱਕੋ ਇੱਕ ਤਮੰਨਾ ਸੀ ਜ਼ਿੰਦਗੀ 'ਚ।
ਤੈਨੂੰ ਕਿਤੇ ਦਿਖਾਉਣਾ ਕਿਤੇ ਬਿਠਾ ਕੇ, ਰੱਬ ਬਹੁਤ ਬੜੀ ਚੀਜ਼ ਆ।
ਬਾਈ ਰੱਬ ਬੰਦਿਆਂ 'ਚ ਆ ਬਾਈ।
ਉਹ ਨਹੀਂ ਹੈਗਾ ਰੱਬ ਬੰਦਿਆਂ 'ਚ।
ਨਹੀਂ ਯਾਰ ਬਾਈ, ਬੰਦਿਆਂ 'ਚ ਆ।
ਓਏ ਫੁੱਦੂ ਬਣਾਈ ਜਾਂਦੇ ਲੋਕ।
ਨਾ ਨਾ ਬਾਈ, ਬੰਦਿਆਂ 'ਚ ਯਾਰ, ਬਾਈ ਬੰਦਿਆਂ 'ਚ ਆ ਯਾਰ।
ਨਹੀਂ ਬਾਈ, ਕੁਛ ਨਹੀਂ ਖਾਧਾ ਜੀ।
ਖਾਧਾ ਹੀ ਮੈਂ ਅੱਖ ਤਾਂ ਤੇਰੀ ਵੀ ਸਾਲਾ।
ਚਾਹ ਚੂਹ ਪੀ ਕੇ ਆਏ ਆ ਜੀ।
ਨਹੀਂ ਬਾਈ, ਰੱਬ ਯਾਰ ਬਾਈ ਤੇਰੇ ਵਰਗੇ ਬੰਦਿਆਂ।